ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਤੇ ਪੰਜਾਬੀ ਭਾਈਚਾਰੇ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ, ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਕੁਦਰਤ ਦੇ ਰੰਗ ਨੇ। ਦੇਖੋ, ਕੁਦਰਤ ਦੇ ਰੰਗਾਂ ਨੂੰ ਕਦੇ ਟਾਲਿਆ ਨਹੀਂ ਜਾ ਸਕਦਾ। ਬਾਰਿਸ਼ ਆ ਜਿਹੜੀ ਬੀਤੇ ਦਿਨਾਂ ਤੋਂ ਹੋ ਰਹੀ ਹੈ, ਜਿਸ ਦੇ ਨਾਲ ਬਹੁਤ ਜਗ੍ਹਾ ਤੇ ਸੜਕਾਂ, ਰੋਡ ਨੇ ਜਿਹੜੇ ਟੁੱਟ ਗਏ ਨੇ, ਦਰਖਤਾਂ ਦਾ ਵੀ ਭਾਰੀ ਨੁਕਸਾਨ ਹੋਇਆ ਅਤੇ ਫਸਲਾਂ ਵੀ ਜਿਹੜੀਆਂ ਨੇ ਬਹੁਤੀਆਂ ਡੁੱਬ ਚੁੱਕੀਆਂ ਨੇ। ਅਤੇ ਜਿੱਥੇ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਦੇ ਸਾਧਨ ਸੀ, ਭਾਵੇਂ ਉਹ ਨਹਿਰਾਂ ਨੇ, ਭਾਵੇਂ ਖਾਲੇ ਨੇ, ਰਜਬਾਹੇ ਨੇ ਤੇ ਭਾਵੇਂ ਉਹ ਡਰੇਨਾਂ ਨੇ, ਜਿਨ੍ਹਾਂ ਨੂੰ ਆਪਾਂ ਪੰਜਾਬੀ ਦੇ ਵਿੱਚ ਸ਼ੇਮ ਨਾਲੇ ਵੀ ਕਹਿੰਦੇ ਹਾਂ। ਸੋ ਸਾਰਿਆਂ ਤੋਂ ਪਹਿਲਾਂ ਮੈਂ ਇੱਕ ਗੱਲ ਕਹੂੰਗਾ ਕਿ ਆਪਣੇ ਬਜ਼ੁਰਗਾਂ ਨੇ ਇਹ ਸਾਰੀਆਂ ਚੀਜ਼ਾਂ ਜਿਸ ਕਾਰਜ ਨੂੰ ਲੈ ਕੇ ਬਣਾਈਆਂ ਸੀ, ਇਹ ਉਹਨਾਂ ਨੇ ਭਿਆਨਕ ਸਮੇਂ ਦੇ ਨਾਲ ਨਜਿੱਠਣ ਵਾਸਤੇ ਬਣਾਈਆਂ ਸੀ। ਕਿਤੇ ਕਿਤੇ ਮੈਂ ਦੇਖਦਾ ਜਿਹੜੇ ਸੇਮ ਨਾਲੇ ਨੇ, ਉਹਨਾਂ ਦੀਆਂ ਪਟੜੀਆਂ ਨੇ ਜਿਹੜੀਆਂ ਵਾਹ ਕੇ ਜ਼ਮੀਨਾਂ 'ਚ ਮਿਲਾ ਲਈਆਂ ਗਈਆਂ ਨੇ। ਨਹਿਰਾਂ ਦੀਆਂ ਪਟੜੀਆਂ ਤਾਂ ਟੁੱਟੀ ਜਾਂਦੀਆਂ ਨੇ, ਨਹਿਰਾਂ ਦੀਆਂ ਪਟੜੀਆਂ ਵੀ ਮਿਲਾ ਲਈਆਂ ਨੇ। ਸੜਕਾਂ ਤਾਂ ਟੁੱਟ ਰਹੀਆਂ ਨੇ, ਸੜਕਾਂ ਵੀ ਅਗਲਾ ਜ਼ਮੀਨ ਦੇ ਨਾਲ ਵੱਢ ਵੱਢ ਕੇ ਰਲਾਈ ਜਾਂਦਾ, ਪੂਰਾ ਉਹ ਉਹਨੂੰ ਥਾਂ ਨਹੀਂ ਛੱਡਦਾ। ਸੋ ਇਸ ਤਰ੍ਹਾਂ ਦੀਆਂ ਸਥਿਤੀਆਂ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਜ਼ਿੰਮੇਵਾਰ ਹਾਂ। ਰਹੀ ਗੱਲ, ਇੱਕ ਸਾਡੇ ਵਿੱਚ ਇਹ ਵੱਡੀ ਘਾਟ ਹੈ ਵੀ ਗੁਆਂਢੀ ਦੀ ਵੱਟ ਤੋੜਨ ਦੀ ਘਾਟ ਹੈ ਸਾਡੇ 'ਚ, ਵੀ ਵੱਟ ਆ ਜਿਹੜੀ ਹੁਣ ਪਾਣੀ ਆ ਰਿਹਾ ਮੰਨ ਲਓ, ਇੱਕ ਦੂਸਰੇ ਦੀ ਵੱਟ ਤੋੜ ਕੇ ਦੂਸਰੇ ਦੀ ਜ਼ਮੀਨ 'ਚ ਪਾਣੀ ਭੇਜਣਾ, ਇਹ ਵੀ ਇੱਕ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਨੂੰ ਰੌਲੇ ਰੱਪਿਆਂ ਦਾ ਕਾਰਨ ਬਣੂਗਾ। ਪਰ ਸਰਕਾਰਾਂ ਦੇਖੋ ਜਿਹੜੀਆਂ ਬਣਨ ਤੋਂ ਪਹਿਲਾਂ ਸਾਡੇ ਦਰਾਂ 'ਤੇ ਆਉਂਦੀਆਂ ਹੁੰਦੀਆਂ ਨੇ ਤੇ ਬੜੀਆਂ ਲੇਲੜੀਆਂ ਕੱਢਦੀਆਂ ਹੁੰਦੀਆਂ ਨੇ, ਬੜੇ ਤਰਲੇ ਮਿੰਨਤਾਂ ਕਰਦੀਆਂ ਹੁੰਦੀਆਂ ਨੇ, ਸਾਨੂੰ ਇੱਕ ਮੌਕਾ ਦੇ ਦਿਓ, ਸਾਨੂੰ ਐਂ ਕਰ ਦਿਓ, ਜੇ ਕਰ ਦਿਓ, ਵੋ ਕਰ ਦਿਓ। ਬੜਾ ਕੁਝ ਦੇਖਣ ਨੂੰ ਮਿਲਦਾ। ਉਹਨਾਂ ਦੇ ਤਰਲੇ ਮਿੰਨਤਾਂ ਦੇ ਵਿੱਚ ਅਸੀਂ ਆ ਜਾਂਦੇ ਹਾਂ। ਸਰਕਾਰਾਂ ਬਣਦੀਆਂ ਨੇ, ਜਦੋਂ ਹੋਂਦ 'ਚ ਆਉਂਦੀਆਂ ਨੇ, ਉਸ ਸਮੇਂ ਉਹ ਫਿਰ ਬਘਿਆੜਾਂ ਦਾ ਰੂਪ ਧਾਰਨ ਕਰ ਜਾਂਦੀਆਂ ਨੇ। ਹੁਣ ਸਰਕਾਰਾਂ ਮੂਕ ਦਰਸ਼ਕ ਬਣ ਕੇ ਦੇਖ ਰਹੀਆਂ ਨੇ। ਜਿਹੜੇ ਮਜ਼ਦੂਰ, ਕਿਸਾਨ ਤੇ ਵਿਦਿਆਰਥੀ ਨੇ, ਉਹਨਾਂ ਦੇ ਕੰਮਾਂ ਕਾਜਾਂ 'ਚ ਭਾਰੀ ਨੁਕਸਾਨ ਆ ਰਿਹਾ। ਜਿਹੜੇ ਕਾਰਪੋਰੇਟ ਘਰਾਣਿਆਂ ਦੇ ਕਾਰੋਬਾਰ ਨੇ, ਉਹ ਜਿਉਂ ਦੇ ਤਿਉਂ ਚੱਲ ਰਹੇ ਨੇ। ਦੇਖੋ, ਮੈਂ ਇੱਕ ਗੱਲ ਦੀ ਹੋਰ ਹਿਸਾਬ ਲਾਇਆ ਵੀ ਜਿਸ ਦਿਨ ਤੋਂ ਮੀਂਹ ਪੈ ਰਿਹਾ, ਜ਼ਿਆਦਾ ਮੀਂਹ ਪੈ ਰਿਹਾ ਤੇ ਲੋਕਾਂ ਦੇ ਕੰਮਕਾਜ ਠੱਪ ਹੋ ਗਏ, ਪਰ ਜਿਹੜੇ ਠੇਕੇ ਨੇ, ਠੇਕਿਆਂ 'ਚ ਸ਼ਰਾਬ ਦੀ ਵਿਕਰੀ ਜ਼ਿਆਦਾ ਵੱਧ ਗਈ। ਲੋਕ ਜਿਹੜੇ ਪੀਂਦੇ ਨੇ, ਭਾਵੇਂ ਉਹ ਗਰੀਬ ਨੇ, ਭਾਵੇਂ ਮਜ਼ਦੂਰ ਨੇ, ਭਾਵੇਂ ਕੋਈ ਕਿਸਾਨ ਨੇ, ਉਹਨਾਂ ਨੇ ਪਹਿਲਾਂ ਹੀ ਲਿਆ ਕੇ ਰੱਖ ਲਈ। ਸੋ ਜ਼ਿਆਦਾ ਵੱਧ ਗਿਆ ਇਹ ਕੰਮ। ਉਹ ਕਾ ਵੱਡੇ ਕਾਰਪੋਰੇਟ ਘਰਾਣਿਆਂ ਦੇ ਕਾਰੋਬਾਰ ਜਿਉਂ ਦੇ ਤਿਉਂ ਚੱਲ ਰਹੇ ਨੇ, ਫੈਕਟਰੀਆਂ ਵੀ ਜਿਉਂ ਦੀਆਂ ਤਿਉਂ ਚੱਲ ਰਹੀਆਂ ਨੇ, ਪਰ ਠੱਪ ਕੌਣ ਹੋਏ? ਜਿਹੜੇ ਜ਼ਮੀਨੀ ਪੱਧਰ ਦੇ ਲੋਕ, ਜਿਨ੍ਹਾਂ ਦੇ ਪੈਰੋਂ ਸਰਕਾਰਾਂ ਬਣਦੀਆਂ ਨੇ। ਅੱਜ ਸਰਕਾਰ ਧਿਆਨ ਨਹੀਂ ਦੇ ਰਹੀ, ਨਾ ਮਜ਼ਦੂਰ ਵੱਲ, ਨਾ ਕਿਸਾਨ ਵੱਲ, ਨਾ ਵਿਦਿਆਰਥੀਆਂ ਵੱਲ। ਸੋ ਸਰਕਾਰਾਂ ਵੱਲੋਂ ਨਹਿਰਾਂ ਦਾ ਕੋਈ ਵਧੀਆ ਤਰੀਕੇ ਦੇ ਨਾਲ ਸਿਸਟਮ ਸਹੀ ਨਹੀਂ ਕੀਤਾ ਗਿਆ। ਨਹਿਰਾਂ ਦੀਆਂ ਪਟੜੀਆਂ ਟੁੱਟ ਰਹੀਆਂ ਨੇ, ਜਿਹੜੇ ਮਹਿਕਮੇ ਨੇ ਉਹ ਦੇਖਦੇ ਨਹੀਂ ਨਹਿਰਾਂ ਦੀਆਂ ਪਟੜੀਆਂ ਨੂੰ, ਜਿਹੜੇ ਜ਼ਮੀਨਾਂ ਵਾਲੇ ਨੇ ਉਹ ਵੱਢ ਰਹੇ ਨੇ ਤੇ ਕਿਤੇ ਆ ਕੇ ਕੋਈ ਗੌਰ ਨਹੀਂ ਕਰੀ। ਵਿੱਚ ਬੜੇ ਬੜੇ ਘਰਾਂ ਨੇ, ਸਾਡਿਆਂ ਪਿੰਡਾਂ 'ਚ ਵੀ, ਹੋਰ ਕਿਤੇ ਵੀ ਮੈਂ ਦੇਖਿਆ ਵੱਡੇ ਵੱਡੇ ਘਰਾਂ ਨੇ ਵੱਢ ਰੱਖੀਆਂ ਨੇ, ਸੜਕਾਂ ਵੱਢ ਰੱਖੀਆਂ ਨੇ, ਸੜਕਾਂ ਤਾਂ ਪਾਣੀ ਦੇ ਨਾਲ ਬੈਠ ਰਹੀਆਂ ਨੇ, ਰੋਡ ਜਾਮ ਹੋ ਚੁੱਕੇ ਨੇ, ਬਿਲਕੁਲ ਖਤਮ ਹੋ ਚੁੱਕੇ ਨੇ। ਹੁਣ ਸਰਕਾਰਾਂ ਨੂੰ ਤੇ ਸਾਰਿਆਂ ਤੋਂ ਪਹਿਲਾਂ ਤਾਂ ਪੰਚਾਇਤਾਂ ਨੂੰ ਚਾਹੀਦਾ ਵੀ ਜਿਨ੍ਹਾਂ ਦੀਆਂ ਫਸਲਾਂ ਡੁੱਬ ਗਈਆਂ ਜਾਂ ਜਿਨ੍ਹਾਂ ਦੇ ਘਰ ਡਿੱਗ ਪਏ, ਜਿਨ੍ਹਾਂ ਦੇ ਨੁਕਸਾਨ ਹੋਏ ਨੇ ਇਸ ਬਾਰਿਸ਼ ਦੇ ਨਾਲ, ਵੀ ਜ਼ਿਲ੍ਹਾ ਅਧਿਕਾਰੀਆਂ ਨੂੰ ਲਿਆ ਕੇ, ਜਿਨ੍ਹਾਂ ਦੀ ਡਿਊਟੀ ਬਣਦੀ ਆ ਇਹ, ਉਹਨਾਂ ਨੂੰ ਲਿਆ ਕੇ ਨੁਕਸਾਨ ਲਿਖਾਏ ਜਾਣ ਤੇ ਫਸਲਾਂ ਦੇ ਮੁਆਵਜ਼ਿਆਂ ਤੋਂ ਇਲਾਵਾ ਜਿਹੜੇ ਮਜ਼ਦੂਰਾਂ ਦੇ ਜਾਂ ਹੋਰਾਂ ਦੇ ਕਿਸੇ ਦੇ ਵੀ ਘਰ ਵੀ ਡਿੱਗੇ ਨੇ, ਉਹਨਾਂ ਘਰਾਂ ਦਾ ਮੁਆਵਜ਼ਾ ਵੀ, ਜਿਨ੍ਹਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ, ਉਹਨਾਂ ਦੇ ਨੁਕਸਾਨ ਨੂੰ ਵਧੀਆ ਤਰੀਕੇ ਦੇ ਨਾਲ ਭਰਾਉਣ ਦੇ ਲਈ, ਨੁਕਸਾਨ ਦਾ ਮੁਆਵਜ਼ਾ ਲੈਣ ਦੇ ਲਈ ਪੰਚਾਇਤਾਂ ਨੂੰ ਇਹ ਕਾਰਜ ਕਰਨੇ ਚਾਹੀਦੇ ਨੇ। ਪੰਚਾਇਤਾਂ ਨੂੰ ਉਹਨਾਂ ਹਰ ਮਹਿਕਮੇ ਦੇ ਨਾਲ ਸੰਬੰਧਿਤ ਅਧਿਕਾਰੀਆਂ ਨੂੰ ਲਿਆਉਣਾ ਚਾਹੀਦਾ, ਜਿਵੇਂ ਪਟਵਾਰੀਆਂ ਦੇ ਧਿਆਨ 'ਚ ਵੀ ਇਹ ਲਿਆਉਣਾ ਚਾਹੀਦਾ, ਪਟਵਾਰੀਆਂ ਦੀਆਂ ਡਿਊਟੀਆਂ ਲੱਗਣੀਆਂ ਚਾਹੀਦੀਆਂ ਨੇ, ਜਿਹਦੀਆਂ ਫਸਲਾਂ ਡੁੱਬੀਆਂ ਨੇ ਜਾ ਕੇ ਜਾਇਜ਼ਾ ਲੈ ਕੇ ਆਉਣ ਅਤੇ ਨੁਕਸਾਨ ਦਾ ਜਿਹੜੀ ਭਰਪਾਈ ਸਰਕਾਰ ਕਰੇ। ਜਿਹੜਾ ਲੋਕਾਂ ਦਾ ਕਾਰੋਬਾਰ ਠੱਪ ਹੋਇਆ, ਮਜ਼ਦੂਰਾਂ ਦਾ ਠੱਪ ਹੋਇਆ, ਉਹਨਾਂ ਦੀ ਭਰਪਾਈ ਵੀ ਕੀਤੀ ਜਾਵੇ। ਸੋ ਸਰਕਾਰਾਂ ਮੂਕ ਦਰਸ਼ਕ ਬਣ ਕੇ ਖੜ੍ਹੀਆਂ ਹੋਈਆਂ ਨੇ, ਇੱਕੋ ਹੀ ਚੀਜ਼ ਕਹੀ ਜਾਂਦੇ ਨੇ, ਅਸੀਂ ਹਾਈ ਅਲਰਟ ਲਾਗੂ ਕਰਤਾ, ਹਾਈ ਅਲਰਟ ਲਾਗੂ ਕਰਤਾ। ਹਾਈ ਅਲਰਟ ਕਾਹਦੇ ਵਾਸਤੇ ਲਾਗੂ ਕਰਤਾ?
ਕਾਹਦੇ ਵਾਸਤੇ ਲਾਗੂ ਕਰਤਾ? ਕੋਈ ਮਜ਼ਦੂਰ ਨੂੰ ਨਹੀਂ ਫਾਇਦਾ ਉਹਦਾ, ਕਿਸਾਨ ਨੂੰ ਨਹੀਂ ਫਾਇਦਾ, ਕਾਸੇ ਨੂੰ ਨਹੀਂ ਫਾਇਦਾ। ਸਾਰੇ ਹੱਥਾਂ ਤੇ ਹੱਥ ਧਰ ਕੇ ਇਕੱਲੀਆਂ ਟੀਵੀਆਂ ਦੇ ਸਕਰੀਨਾਂ ਤੇ ਬੋਲੀ ਜਾਂਦੇ ਨੇ, ਇਕੱਲੇ ਬਿਆਨ ਦੇਈ ਜਾਂਦੇ ਨੇ। ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਆਹ ਜਿਹੜੇ ਵਿਰੋਧੀ ਧਿਰਾਂ ਵਾਲੇ ਨੇ, ਚਾਹੇ ਉਹ ਬਾਦਲ ਕੇ ਨੇ, ਚਾਹੇ ਕਾਂਗਰਸੀ ਨੇ, ਚਾਹੇ ਉਹ ਭਾਜਪਾ ਵਾਲੇ ਨੇ, ਉਹ ਬੋਲੀ ਜਾਂਦੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਜਦੋਂ ਸੱਤਾ 'ਚੋਂ ਬਾਹਰ ਹੁੰਦੇ ਉਦੋਂ ਹੀ ਖੜ੍ਹੇ ਹੁੰਦੇ ਹੋ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ। ਜਦੋਂ ਤੁਹਾਡੀ ਸਰਕਾਰ ਆ ਜਾਂਦੀ ਹੈ, ਉਦੋਂ ਤਾਂ ਕੋਈ ਨਹੀਂ ਖੜ੍ਹਦਾ, ਪੈਂਦਿਆਂ 'ਚ ਕੋਈ ਨਹੀਂ ਖੜ੍ਹਦਾ। ਮੈਂ ਬੇਨਤੀ ਕਰੂੰਗਾ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਆਪਣੇ ਹਲਕਿਆਂ ਦੇ ਨਾਲ ਸੰਬੰਧਿਤ ਜਿੱਥੇ ਕਿਤੇ ਜਾਨੀ ਮਾਲੀ ਨੁਕਸਾਨ ਹੋਇਆ, ਉੱਥੇ ਜਾ ਕੇ ਜਾਇਜ਼ਾ ਲੈਣ ਦੀ ਕੋਸ਼ਿਸ਼ ਕਰਨ। ਐਮ ਐਲ ਏ ਮੰਤਰੀਆਂ ਨੂੰ ਸਵਾਲ ਵੀ ਕੀਤੇ ਜਾਣ, ਭਾਈ ਫਸਲਾਂ ਬੜੀਆਂ ਮਹਿੰਗੀਆਂ ਨੇ, ਸੋ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ ਜਾਨੀ ਮਾਲੀ, ਸੋ ਭਾਈ ਨੁਕਸਾਨ ਦਾ ਜਾਇਜ਼ਾ ਪੰਚਾਇਤਾਂ ਬਣਦੇ ਅਧਿਕਾਰੀਆਂ ਨੂੰ ਜਾਣਕਾਰੀ ਲੈ ਕੇ ਜਾਣ, ਨਾਲ ਪੰਚਾਇਤਾਂ ਖੜ੍ਹਨ ਲੋਕਾਂ ਦੀ। ਤੋਂ ਪੰਚਾਇਤਾਂ ਨਹੀਂ ਜੇ ਖੜ੍ਹਨਗੀਆਂ, ਫਿਰ ਖੜੂਗਾ ਕੌਣ? ਐਮ ਐਲ ਏ ਮੰਤਰੀਆਂ ਤੱਕ ਪੰਚਾਇਤਾਂ ਹੀ ਜਾਣਗੀਆਂ। ਡੀਸੀਆਂ ਨੂੰ ਵੀ ਆਪਣੇ ਸੰਬੰਧਿਤ ਇਲਾਕਿਆਂ ਨਾਲ ਜਾਇਜ਼ੇ ਲੈਣੇ ਚਾਹੀਦੇ ਨੇ ਜਿੱਥੇ ਨੁਕਸਾਨ ਹੋ ਰਹੇ ਨੇ। ਇਹ ਨਾ ਹੋਵੇ ਕਿ ਲੋਕ ਆਪਸੀ ਲੜ ਭਿੜ ਕੇ ਮਰ ਜਾਣ ਅਤੇ ਲੋਕਾਂ ਦੇ ਲੜਾਈ 'ਤੇ ਵੀ ਕੰਟਰੋਲ ਕੀਤਾ ਜਾਵੇ, ਜਿਹੜੀ ਪਾਣੀ ਪਿੱਛੇ ਲੜਾਈ ਸ਼ੁਰੂ ਹੋ ਰਹੀ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਪੰਜਾਬ ਸਰਕਾਰ ਨੀਂਦ ਦਾ ਆਸਰਾ ਛੱਡ ਕੇ ਜਾਗੇ। ਪੰਜਾਬ ਸਰਕਾਰ ਗੂੜ੍ਹੀ ਨੀਂਦ ਸੁੱਤੀ ਪਈ ਆ, ਕੁੰਭਕਰਨੀ ਨੀਂਦ। ਸੋ ਪੰਜਾਬ ਸਰਕਾਰ ਜਾਗ ਕੇ ਮਜ਼ਦੂਰਾਂ, ਕਿਸਾਨਾਂ ਅਤੇ ਵਿਦਿਆਰਥੀਆਂ ਵੱਲ ਧਿਆਨ ਦੇਵੇ। ਕਾਰਪੋਰੇਟ ਘਰਾਣਿਆਂ ਨੂੰ ਤੁਸੀਂ ਪ੍ਰਫੁੱਲਤ ਕਰੀ ਜਾਂਦੇ ਹੋ, ਸੋ ਕਾਰਪੋਰੇਟ ਘਰਾਣੇ ਨੇ ਜਿਹੜੇ ਮਜ਼ਦੂਰ, ਕਿਸਾਨ ਤੇ ਵਿਦਿਆਰਥੀਆਂ ਨੂੰ ਮਾਰ ਰਹੇ ਨੇ। ਸੋ ਪਾਣੀਆਂ ਪਿੱਛੇ ਮੈਂ ਕਿਸਾਨ ਵੀਰਾਂ ਨੂੰ ਵੀ ਕਹੂੰਗਾ, ਪਾਣੀਆਂ ਪਿੱਛੇ ਨਾ ਲੜਿਓ, ਲੜੋ ਨਾ ਇੱਕ ਦੂਸਰੇ ਭਰਾਵਾਂ ਨਾਲ। ਇਹ ਕੁਦਰਤ ਦਾ ਰੰਗ ਹੈ ਅਤੇ ਕੁਦਰਤ ਦੇ ਰੰਗਾਂ ਨੂੰ ਤਾਂ ਫਿਰ ਭਾਣੇ ਵੀ ਮੰਨਣੇ ਪੈਂਦੇ ਨੇ। ਸੋ ਸਾਰੇ ਇਕੱਠੇ ਹੋ ਕੇ ਇਸ ਮੁਸ਼ਕਲ ਦੇ ਨਾਲ ਨਜਿੱਠੋ। ਵੱਖੋ ਵੱਖ ਇਲਾਕਿਆਂ 'ਚ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਸ਼੍ਰੋਮਣੀ ਅਕਾਲੀ ਦਲ, ਵਾਰਸ ਪੰਜਾਬ ਦੇ ਜਥੇਬੰਦੀ ਤੋਂ ਇਲਾਵਾ ਖਾਲਸਾ ਏਡ ਜਥੇਬੰਦੀ ਅਤੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਮਰਥਕ, ਬਾਈ ਦੀਪ ਸਿੱਧੂ ਦੇ ਸਮਰਥਕ ਖਾਲਸਤਾਨੀ ਜੂਝ ਰਹੇ ਹਨ। ਸੋ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।